ਪੰਜਾਬ ਦੇ ਵਿੱਚ ਜਿੱਥੇ ਕਿ ਹੜ੍ਹਾਂ ਨੇ ਕਾਫੀ ਮਾਰ ਕੀਤੀ ਹੈ, ਸੋ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਇਸ ਮੌਕੇ ਤੇ ਸਮਾਜਿਕ ਸੰਸਥਾਵਾਂ, ਸਿੱਖ ਸੰਸਥਾਵਾਂ, ਐਨ ਜੀ ਓ, ਬਾਲੀਵੁੱਡ ਅਦਾਕਾਰ ਔਰ ਪੰਜਾਬ ਦੇ ਕਲਾਕਾਰਾਂ ਨੇ ਜਿੱਥੇ ਕਿ ਆਪਣਾ ਬਾਖੂਬੀ ਰੋਲ ਨਿਭਾਇਆ, ਉੱਥੇ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦੇ ਵੱਲੋਂ ਅੱਜ ਵਿਚਾਰ ਵਟਾਂਦਰੇ ਦੇ ਲਈ ਔਰ ਇਕਜੁੱਟ ਹੋ ਕੇ ਲੋਕਾਂ ਦੀ ਮਦਦ ਕਰਨ ਦੇ ਲਈ ਇੱਕ ਮੀਟਿੰਗ ਸੱਦੀ ਗਈ। ਸੋ ਇਸ ਦੇ ਵਿੱਚ Dalwinder Dialpuri ਵੀ ਪਹੁੰਚੇ ਨੇ, ਜੋ ਕਿ ਉੱਘੇ ਗਾਇਕ ਨੇ ਔਰ ਇਹਨਾਂ ਦੇ ਵੱਲੋਂ ਵੀ ਲਗਾਤਾਰ ਇਹ ਸਮਾਜ ਸੇਵਾ ਕਰਦੇ ਨੇ ਔਰ ਲਗਾਤਾਰ ਹੀ ਪਿੰਡ ਪਿੰਡ ਜਾ ਕੇ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਜਾ ਕੇ ਖੁਦ ਅੱਖ- ਹੱਥੀਂ ਸੇਵਾ ਕੀਤੀ ਹੈ, ਅੱਖੀਂ ਸਭ ਕੁਝ ਦੇਖਿਆ। ਸੋ ਕਿਵੇਂ ਦੇ ਹਾਲਾਤ ਸੀ ਸ਼ੁਰੂਆਤ ਵਿੱਚ ਜਦੋਂ ਤੁਸੀਂ ਪਹਿਲੀ ਵਾਰੀ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਉਸ ਅਕਾਲ ਪੁਰਖ ਦਾ, ਉਸ ਤੋਂ ਬਾਅਦ ਸਾਡੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇੱਕ ਛੱਤ ਥੱਲੇ ਇਕੱਠਾ ਕਰ ਲਿਆ। ਉਸ ਤੋਂ ਬਾਅਦ ਧੰਨਵਾਦ ਖਾਸ ਕਰਕੇ ਸਾਡੇ ਸਾਰੇ ਗਾਇਕ ਭਰਾਵਾਂ ਨੇ ਬਹੁਤ ਸਾਥ ਦਿੰਦੇ ਆ, ਸਾਥ ਦਿੱਤਾ ਵੀ ਹੈ ਤੇ ਦਿੰਦੇ ਵੀ ਰਹਿਣਗੇ, ਚਾਹੇ ਉਹ ਕਰੋਨਾ ਕਾਲ ਹੋਵੇ, ਚਾਹੇ ਉਹ ਅੱਜ ਕੱਲ੍ਹ ਜੋ ਹੜ੍ਹ ਪੀੜਤ ਚੱਲ ਰਹੇ ਨੇ। ਖਾਸ ਕਰਕੇ ਮਨਕੀਰਤ ਔਲਖ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਦਿਲਜੀਤ ਦੋਸਾਂਝ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਜਸਵੀਰ ਜੱਸੀ ਜਿਹਨੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ, ਬਾਈਟ ਕੀਤੀ ਲੋਕਾਂ ਤੱਕ ਪਹੁੰਚਣ ਦੀ, ਔਰ ਜਸਪਿੰਦਰ ਨਰੂਲਾ ਜੀ, ਮਨਮੋਹਨ ਵਾਰਸ ਜੀ, ਬੱਬੂ ਮਾਨ, ਇੰਦਰਜੀਤ ਨਿੱਕੋ, ਰੇਸ਼ਮ ਸਿੰਘ ਅਨਮੋਲ, ਅਮਰ ਨੂਰੀ ਜੀ, ਡਾਕਟਰ ਜਸਵਿੰਦਰ ਭੱਲਾ ਸਾਹਿਬ ਦੀ ਸਵਰਗਵਾਸੀ, ਉਹਨਾਂ ਦੀ ਪੂਰੀ ਟੀਮ, ਹਰਿਆਣਾ ਯੂਪੀ ਦੇ ਸਤਿਕਾਰ ਜਿਹੜੇ ਜਿਹੜੇ ਮੈਨੂੰ ਮਿਲੇ ਨੇ ਉੱਥੇ ਸੇਵਾ ਕਰਦਿਆਂ, ਸਾਥ ਦਿੰਦਿਆਂ, ਉੱਥੇ ਦੇ ਮੁਸਲਮਾਨ ਭਰਾ ਮੁਸਲਮਾਨ ਭਰਾ ਕਿਉਂਕਿ ਅੱਜ ਤੇ ਖੜੇ ਵੀ ਦੇਖੋ ਦਰਬਾਰ ਸਾਹਿਬ ਹੈ, ਜਦ ਦਰਬਾਰ ਸਾਹਿਬ ਦੀ ਨੀਂਹ ਵੀ ਸਾਈਂ ਮੀਆਂ ਮੀਰ ਮੁਸਲਮਾਨ ਸਾਡੇ ਸਾਈਂ ਫੱਕਰ ਨੇ ਰੱਖੀ ਹੋਈ ਹੈ। ਉਸ ਤੋਂ ਬਾਅਦ ਬਾਲੀਵੁੱਡ ਹਾਲੀਵੁੱਡ ਦੇ ਜਿਹੜੇ ਕਲਾਕਾਰ ਵੱਡੇ ਸਾਡੇ ਅੰਮ੍ਰਿਤਸਰ ਤੋਂ, ਇਸ ਧਰਤੀ ਤੋਂ ਕਪਿਲ ਸ਼ਰਮਾ, ਸਲਮਾਨ ਖਾਨ, ਅਕਸ਼ੇ ਕੁਮਾਰ ਔਰ ਮੇਰੇ ਇਲਾਕੇ ਤੋਂ ਪਦਮ ਸ਼੍ਰੀ ਬਲਵੀਰ ਸਿੰਘ ਸੀਚੇਵਾਲ ਸਾਹਿਬ ਤੇ ਤੁਹਾਡਾ ਸਾਰਿਆਂ ਦਾ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਿਹੜੇ ਮਿੰਟੋ ਮਿੰਟੀ ਸਾਡੀ ਖਬਰ ਲੋਕਾਂ ਤੱਕ ਪਹੁੰਚਾ ਕੇ ਤੇ ਪ੍ਰਿੰਟ ਮੀਡੀਆ ਫੋਟੋ ਦੇ ਰਾਹੀਂ ਪਹੁੰਚਾ ਕੇ ਕਿ ਇਹ ਬੰਦੇ ਸੇਵਾ ਕਰਦੇ, ਉਹਨੂੰ ਮੋਟੀਵੇਟ ਹੋ ਕੇ ਹੋਰ ਲੋਕੀ ਸੇਵਾ ਕਰਦੇ ਨੇ। ਬਹੁਤੇ ਲੋਕਾਂ ਨੂੰ ਗਿਲਾ ਕਿ ਇਹ ਫੋਟੋ ਸੈਸ਼ਨ ਹੁੰਦਾ ਹੈ ਜਾਂ ਕੋਈ ਵੀਡੀਓ ਲੋਕੀ ਪਾਉਂਦੇ ਨੇ। ਨਹੀਂ, ਜੇ ਅਸੀਂ ਕਰਾਂਗੇ ਤਾਂ ਲੋਕੀ ਸਾਨੂੰ ਦੇਖ ਕੇ ਆਉਣਗੇ। ਅਸੀਂ ਤੇ ਸਿਰਫ ਇੱਕ ਦਹੀਂ ਦਾ ਕੰਮ ਕਰਦੇ ਹਾਂ, ਆ ਜਾਗ ਲਾਉਣਾ ਨਾ, ਦੁੱਧ ਨੂੰ ਜਾਗ ਲਾਉਣਾ, ਅਸੀਂ ਤੇ ਦਹੀਂ ਦਾ ਕੰਮ ਕਰਦੇ ਹਾਂ ਕਿ ਲੋਕਾਂ ਤੱਕ ਸਾਡੀ ਗੱਲ ਉੱਪੜੇ ਔਰ ਹੋਰ ਸਾਨੂੰ ਦੇਖ ਕੇ ਹੋਰ ਐਨ ਜੀ ਓ ਦੇਖੋ ਕਿੱਦਾਂ ਤਿਆਰ ਹੋ ਗਈਆਂ ਨੇ, ਕਿੱਦਾਂ ਸਾਰਿਆਂ ਨੂੰ ਬਾਹਰਲੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਤਿਆਰ ਹੋ ਗਏ ਨੇ। ਇਸ ਕਰਕੇ ਸਾਰੇ ਹੀ ਗਾਇਕ ਭਰਾਵਾਂ ਨੂੰ ਹੋਰ ਬੇਨਤੀ ਹੈ ਕਿ ਆਓ ਜੁੜੋ ਆਪਾਂ ਜੋ ਇਕੱਠੇ ਹੋ ਕੇ, ਤਾਂ ਕਿ ਇਹ ਰਾਸ਼ਨ ਜਿਹੜਾ ਇਹ ਖਰਾਬ ਨਾ ਹੋਵੇ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ, ਮਹੀਨੇ ਬਾਅਦ, ਤਾਂ ਜੋ ਆਪਾਂ ਮਨੁੱਖਤਾ ਦੀ ਸੇਵਾ ਕਰਦੇ ਰਹੀਏ ਇੱਕੋ ਪਲੇਟਫਾਰਮ ਥੱਲੇ ਆ ਕੇ।
ਬਿਲਕੁਲ ਜੀ, ਜੇ ਗ- ਕਲਾਕਾਰਾਂ ਦੀ ਗੱਲ ਕਰੀਏ ਤਾਂ ਜਿੱਥੇ ਕਲਾਕਾਰਾਂ ਨੂੰ ਹਮੇਸ਼ਾ ਹੀ ਟਰੋਲ ਕੀਤਾ ਜਾਂਦਾ ਸੀ ਕਿ ਇਸ ਤਰ੍ਹਾਂ ਦੇ ਗਾਣੇ ਗਾਉਂਦੇ ਨੇ ਜਾਂ ਇਸ ਤਰ੍ਹਾਂ ਦੇ ਪਹਿਰਾਵੇ ਪਾਉਂਦੇ ਨੇ, ਪਰ ਅੱਜ ਉਹੀ ਕਲਾਕਾਰ ਨੇ ਜਿਹੜੇ ਕਿ ਪਾਣੀਆਂ ਦੇ ਵਿੱਚ ਵੜ ਕੇ ਲੋਕਾਂ ਦੀ ਮਦਦ ਕਰ ਰਹੇ ਨੇ।
ਦੇਖੋ ਜੀ, ਉਹ ਬਹੁਤ ਸਾਰੇ ਨਾ ਪਰ ਦੇਖਣਾ ਨਹੀਂ ਚਾਹੀਦਾ। ਹੁਣ ਇਹ ਜਥੇਦਾਰ ਸਾਹਿਬ ਦੱਸ ਕੇ ਗਏ ਕਿ ਜੇ ਜਿਹੜਾ ਕੰਮ ਕਰਦਾ ਉਂਗਲਾਂ ਵੀ ਉਹਦੇ ਵੱਲ ਹੀ ਉੱਠਦੀਆਂ ਨੇ, ਜਿਹੜੇ ਵਿਹਲੜ ਘਰ 'ਚ ਬੈਠੇ ਉਹਨਾਂ ਨੂੰ ਕੌਣ ਜਾਣਦਾ। ਬੜੇ ਲੋਕ ਨਾ ਸਟੇਜਾਂ 'ਤੇ ਕਹਿੰਦੇ ਵੀ ਇਹ ਨਾ ਇਹ ਗਾਇਕ ਜਿਹੜੇ ਆ ਇਹ ਨਚਾਰ ਹੈ, ਕੰਜਰ ਆ, ਹੈਂ। ਅਤੇ ਉਹੀ ਸਾਡੇ ਬੰਦਿਆਂ ਨੇ ਦਸ ਦਸ ਪੰਦਰਾਂ ਪੰਦਰਾਂ ਦਿਨ ਅਡੋਪਟ ਕੀਤੇ ਨੇ, ਪੰਜ ਪੰਜ ਕਰੋੜ ਰੁਪਈਆ ਦੇ ਰਹੇ ਨੇ। ਇਹ ਕੋਈ ਇੰਜੋ ਕੋਈ ਐਨ ਜੀ ਓ ਨਹੀਂ ਗੀ, ਕੋਈ ਐਸੋਸੀਏਸ਼ਨ ਨਹੀਂ ਗੀ, ਕੋਈ ਕਲੱਬ ਨਹੀਂ ਗੀ, ਆਪਣੀ ਜੇਬ 'ਚੋਂ ਖਰਚਦੇ ਨੇ। ਪਰ ਸਾਰਿਆਂ ਨੂੰ ਕੰਮ ਕਰਨ ਦਿਓ, ਲੱਤਾਂ ਨਾ ਖਿੱਚੋ।
ਸੋ ਹੁਣ ਅੱਗੇ ਜਿਹੜੀ ਰਾਹਤ ਦੀ ਲੋੜ ਹੈ ਔਰ ਜਿਹੜੇ ਅੱਜ ਵਿਚਾਰ ਵਟਾਂਦਰੇ ਹੋਏ ਨੇ, ਕਿਵੇਂ ਉਪਰਾਲਾ ਵੇਖਦੇ ਹੋ ਜਥੇਦਾਰ ਜੀ ਦਾ, ਕਿਉਂਕਿ ਇੱਕ ਅੱਸੀ ਤੋਂ ਵੱਧ ਜਿਹੜੀ ਸੰਸਥਾਵਾਂ ਦੇ ਨੁਮਾਇੰਦੇ ਨੇ ਅੱਜ ਪਹੁੰਚੇ ਸੀ ਇੱਥੇ?
ਅੱਜ ਨਹੀਂ, ਕਾਫੀ ਸੀ, ਪੂਰਾ ਪੰਜਾਬ ਸੀ ਜੀ, ਪੂਰਾ ਹਰਿਆਣਾ, ਹਿਮਾਚਲ, ਬਾਹਰੋਂ ਆਏ ਵੀ। ਅਤੇ ਮੇਰਾ ਕੰਮ ਹੈ ਰੌਲਾ ਪਾਉਣਾ। ਦੇਖੋ, ਚਾਹੇ ਮੈਂ ਗਰੀਬ ਆ, ਪਰ ਮੇਰਾ ਕੰਮ ਹੈ ਰੌਲਾ ਪਾਉਣਾ। ਮੇਰੇ ਕੋਲ ਟਾਈਮ ਵੀ ਹੈਗਾ, ਮੈਂ ਰੌਲਾ ਪਾਉਣ ਜੋਗਾ ਵੀ ਹੈਗਾ। ਅੱਗੇ ਵਾਸਤੇ ਜੋ ਵੀ ਜਥੇਦਾਰ ਸਾਹਿਬ ਜੀ ਨੇ ਜਿਹੜਾ ਵੈਬਸਾਈਟ ਲਾਂਚ ਕੀਤੀ ਹੈ, ਉਹਦੀਆਂ ਜੋ ਜੋ ਹਦਾਇਤਾਂ ਆਉਣਗੀਆਂ ਉਹਦੇ ਮੁਤਾਬਕ, ਤਾਂ ਕਿ ਇੱਕ ਪਲੇਟਫਾਰਮ 'ਤੇ ਕੰਮ ਕਰਨ ਦਾ ਤਰੀਕਾ ਤਾਂ ਮਿਲੇ ਸਾਨੂੰ। ਅੱਜ ਅਸੀਂ ਇੱਥੇ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਸਿੱਖਣ ਹੀ ਆਏ।
ਬਿਲਕੁਲ, ਸੋ ਧੰਨਵਾਦ। ਸੋ ਉੱਘੇ ਗਾਇਕ Dalwinder Dialpuri, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਚਰਚਾ ਲਈ ਇੱਥੇ ਪਹੁੰਚੇ ਸਨ, ਸੋ ਉਹਨਾਂ ਵੱਲੋਂ ਜਥੇਦਾਰ ਜੀ ਦਾ ਧੰਨਵਾਦ ਵੀ ਕੀਤਾ ਗਿਆ, ਕਿਉਂਕਿ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠੇ ਕੀਤਾ, ਜਿੱਥੇ ਕਿ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਇੱਥੇ ਨੁਮਾਇੰਦੇ ਪਹੁੰਚੇ ਸਨ।
ਔਰ ਭਾਜੀ ਅਸੀਂ ਇੱਕ ਦੂਜੇ ਨੂੰ ਮਿਲੇ ਵੀ ਅੱਜ, ਕਿ ਉਹ ਉੱਧਰਲੀ ਐਨ ਜੀ ਓ ਤੋਂ ਮਿਲੇ ਆ, ਮੋਗੇ ਵਾਲੀਆਂ, ਫਿਰੋਜ਼ਪੁਰ, ਫਾਜ਼ਿਲਕਾ।
ਸੋ ਕੀ ਬਾਤ, ਬਿਲਕੁਲ ਪਤਾ ਲੱਗਦਾ,
ਔਰ ਉਹ ਵੱਡੀ ਗੱਲ ਹੈ ਕਿ ਇਹ ਬਹੁਤ ਸਾਰੇ ਲੋਕਾਂ ਤੋਂ ਅਵੇਅਰਨੈਸ ਵੀ ਹੋਏ ਆ ਕਿ ਜਿਹੜੇ ਉਹ ਕਹਿੰਦੇ ਸਾਨੂੰ ਇੱਕ ਬੰਦਾ ਦੇ ਦਿਓ ਜੀ, ਅਸੀਂ ਹੜ੍ਹਾਂ 'ਚ ਜਾਣਾ, ਉਹ ਦਵਾਈਆਂ ਕੁਛ ਵੀ ਨਹੀਂ ਬਣਦੇ।
ਸਿੱਖਣ ਨੂੰ ਮਿਲਿਆ।
ਉਹੀ ਬੰਦੇ ਸਾਨੂੰ ਰਮਦਾਸ ਲਈ ਫਿਰਦੇ, ਉਹੀ ਅਜਨਾਲੇ ਲਈ ਫਿਰਦੇ ਆ, ਉਹੀ ਬੰਦੇ ਸਾਨੂੰ ਆ ਗਏ ਜਿਹੜੇ ਬਾਮੂਵਾਲ, ਦਮੂਵਾਲ, ਦੂਜਾ ਬਾਊਪੁਰ, ਅਬੋਹਰ, ਫਾਜ਼ਿਲਕਾ ਲਈ ਜਾਂਦੇ। ਉਹ ਉਹ ਆ ਫੋਟੋ ਉਹਨਾਂ ਤੋਂ ਮੈਂ ਦੋਸਤੋ ਇਗਨੋਰ ਰਿਓ ਕਿ ਜਿਹੜੇ ਤੁਹਾਨੂੰ ਕਹਿਣਗੇ ਅਸੀਂ ਕਰਨਾ ਕੁਛ ਨਹੀਂ ਅਤੇ ਦੋ ਬ੍ਰੈਡ ਲੈ ਕੇ ਫੋਟੋ ਖਿਚਾ ਕੇ ਤਾਂ ਉਹ ਜਾਂਦੇ ਨੇ। ਇਹ ਜ਼ਿਆਦਾ ਉੱਥੇ ਹੁੰਦਾ ਜਿੱਥੇ ਹੈਲੀਪੈਡ ਬਣੇ ਹੋਏ ਨੇ, ਜਿੱਥੇ ਰੋਡ ਬਣੇ ਹੋਏ ਨੇ। ਕਿਸ਼ਤੀਆਂ ਲੈ ਕੇ ਵਿੱਚ ਦੇ ਜਾ ਕੇ ਦੇਖੋ ਲੋਕਾਂ ਦਾ ਕੀ ਬਣਿਆ ਹੋਇਆ।
ਬਿਲਕੁਲ ਜੀ। ਸੋ ਵਧੀਆ ਵਿਚਾਰ ਵਟਾਂਦਰਾ ਇਹਨਾਂ ਦੇ ਵੱਲੋਂ ਕੀਤਾ ਗਿਆ ਔਰ ਜਥੇਦਾਰ ਜੀ ਧੰਨਵਾਦ ਵੀ ਕੀਤਾ ਗਿਆ। ਅੱਗੇ ਵਾਸਤੇ ਵੀ ਇਸ ਤਰ੍ਹਾਂ ਦੇ ਇਕੱਠ ਹੋਣੇ ਚਾਹੀਦੇ ਨੇ, ਚਰਚਾਵਾਂ ਹੋਣੀ ਚਾਹੀਦੀਆਂ, ਤਾਂ ਜੋ ਜਿਹੜੀਆਂ ਐਸੋਸੀਏਸ਼ਨਾਂ ਨੇ, ਸੰਸਥਾਵਾਂ ਨੇ, ਆਪਸ ਦੇ ਵਿੱਚ ਵੀ ਮਿਲ ਕੇ ਵਿਚਾਰ ਵਟਾਂਦਰਾ ਕਰਨ ਔਰ ਅੱਗੇ ਵਾਸਤੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਮੁਸ਼ਕਲਾਂ ਦਾ ਸਮਾਂ ਆਉਂਦਾ ਤਾਂ ਇਕਜੁੱਟ ਹੋ ਕੇ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਕੀਤੀ ਹੈ। ਸੋ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਇਸ ਮੌਕੇ ਤੇ ਸਮਾਜਿਕ ਸੰਸਥਾਵਾਂ, ਸਿੱਖ ਸੰਸਥਾਵਾਂ, ਐਨ ਜੀ ਓ, ਬਾਲੀਵੁੱਡ ਅਦਾਕਾਰ ਔਰ ਪੰਜਾਬ ਦੇ ਕਲਾਕਾਰਾਂ ਨੇ ਜਿੱਥੇ ਕਿ ਆਪਣਾ ਬਾਖੂਬੀ ਰੋਲ ਨਿਭਾਇਆ, ਉੱਥੇ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦੇ ਵੱਲੋਂ ਅੱਜ ਵਿਚਾਰ ਵਟਾਂਦਰੇ ਦੇ ਲਈ ਔਰ ਇਕਜੁੱਟ ਹੋ ਕੇ ਲੋਕਾਂ ਦੀ ਮਦਦ ਕਰਨ ਦੇ ਲਈ ਇੱਕ ਮੀਟਿੰਗ ਸੱਦੀ ਗਈ। ਸੋ ਇਸ ਦੇ ਵਿੱਚ Dalwinder Dialpuri ਵੀ ਪਹੁੰਚੇ ਨੇ, ਜੋ ਕਿ ਉੱਘੇ ਗਾਇਕ ਨੇ ਔਰ ਇਹਨਾਂ ਦੇ ਵੱਲੋਂ ਵੀ ਲਗਾਤਾਰ ਇਹ ਸਮਾਜ ਸੇਵਾ ਕਰਦੇ ਨੇ ਔਰ ਲਗਾਤਾਰ ਹੀ ਪਿੰਡ ਪਿੰਡ ਜਾ ਕੇ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਜਾ ਕੇ ਖੁਦ ਹੱਥੀਂ ਸੇਵਾ ਕੀਤੀ ਹੈ, ਅੱਖੀਂ ਸਭ ਕੁਝ ਦੇਖਿਆ। ਸੋ ਕਿਵੇਂ ਦੇ ਹਾਲਾਤ ਸੀ ਸ਼ੁਰੂਆਤ ਵਿੱਚ ਜਦੋਂ ਤੁਸੀਂ ਪਹਿਲੀ ਵਾਰੀ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਉਸ ਅਕਾਲ ਪੁਰਖ ਦਾ, ਉਸ ਤੋਂ ਬਾਅਦ ਸਾਡੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇੱਕ ਛੱਤ ਥੱਲੇ ਇਕੱਠਾ ਕਰ ਲਿਆ। ਉਸ ਤੋਂ ਬਾਅਦ ਧੰਨਵਾਦ ਖਾਸ ਕਰਕੇ ਸਾਡੇ ਸਾਰੇ ਗਾਇਕ ਭਰਾਵਾਂ ਨੇ ਬਹੁਤ ਸਾਥ ਦਿੰਦੇ ਆ, ਸਾਥ ਦਿੱਤਾ ਵੀ ਹੈ ਤੇ ਦਿੰਦੇ ਵੀ ਰਹਿਣਗੇ, ਚਾਹੇ ਉਹ ਕਰੋਨਾ ਕਾਲ ਹੋਵੇ, ਚਾਹੇ ਉਹ ਅੱਜ ਕੱਲ੍ਹ ਜੋ ਹੜ੍ਹ ਪੀੜਤ ਚੱਲ ਰਹੇ ਨੇ। ਖਾਸ ਕਰਕੇ ਮਨਕੀਰਤ ਔਲਖ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਦਲਜੀਤ ਦੋਸਾਂਝ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਜਸਵੀਰ ਜੱਸੀ ਜਿਹਨੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ, ਬਾਈਟ ਕੀਤੀ ਲੋਕਾਂ ਤੱਕ ਪਹੁੰਚਣ ਦੀ, ਔਰ ਜਸਪਿੰਦਰ ਨਰੂਲਾ ਜੀ, ਮਨਮੋਹਨ ਵਾਰਸ ਜੀ, ਬੱਬੂ ਮਾਨ, ਇੰਦਰਜੀਤ ਨਿੱਕੋ, ਰੇਸ਼ਮ ਸਿੰਘ ਅਨਮੋਲ, ਅਮਰ ਨੂਰੀ ਜੀ, ਡਾਕਟਰ ਜਸਵਿੰਦਰ ਭੱਲਾ ਸਾਹਿਬ ਦੀ ਸਵਰਗਵਾਸੀ, ਉਹਨਾਂ ਦੀ ਪੂਰੀ ਟੀਮ, ਹਰਿਆਣਾ ਯੂਪੀ ਦੇ ਸਤਿਕਾਰ ਜਿਹੜੇ ਜਿਹੜੇ ਮੈਨੂੰ ਮਿਲੇ ਨੇ ਉੱਥੇ ਸੇਵਾ ਕਰਦਿਆਂ, ਸਾਥ ਦਿੰਦਿਆਂ, ਉੱਥੇ ਦੇ ਮੁਸਲਮਾਨ ਭਰਾ ਮੁਸਲਮਾਨ ਭਰਾ ਕਿਉਂਕਿ ਅੱਜ ਤੇ ਖੜੇ ਵੀ ਦੇਖੋ ਦਰਬਾਰ ਸਾਹਿਬ ਹੈ, ਜਦ ਦਰਬਾਰ ਸਾਹਿਬ ਦੀ ਨੀਂਹ ਵੀ ਸਾਈਂ ਮੀਆਂ ਮੀਰ ਮੁਸਲਮਾਨ ਸਾਡੇ ਸਾਈਂ ਫੱਕਰ ਨੇ ਰੱਖੀ ਹੋਈ ਹੈ। ਉਸ ਤੋਂ ਬਾਅਦ ਬਾਲੀਵੁੱਡ ਹਾਲੀਵੁੱਡ ਦੇ ਜਿਹੜੇ ਕਲਾਕਾਰ ਵੱਡੇ ਸਾਡੇ ਅੰਮ੍ਰਿਤਸਰ ਤੋਂ, ਇਸ ਧਰਤੀ ਤੋਂ ਕਪਿਲ ਸ਼ਰਮਾ, ਸਲਮਾਨ ਖਾਨ, ਅਕਸ਼ੇ ਕੁਮਾਰ ਔਰ ਮੇਰੇ ਇਲਾਕੇ ਤੋਂ ਪਦਮ ਸ਼੍ਰੀ ਬਲਵੀਰ ਸਿੰਘ ਸੀਚੇਵਾਲ ਸਾਹਿਬ, ਤੇ ਤੁਹਾਡਾ ਸਾਰਿਆਂ ਦਾ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਿਹੜੇ ਮਿੰਟੋ ਮਿੰਟੀ ਸਾਡੀ ਖਬਰ ਲੋਕਾਂ ਤੱਕ ਪਹੁੰਚਾ ਕੇ ਤੇ ਪ੍ਰਿੰਟ ਮੀਡੀਆ ਫੋਟੋ ਦੇ ਰਾਹੀਂ ਪਹੁੰਚਾ ਕੇ ਕਿ ਇਹ ਬੰਦੇ ਸੇਵਾ ਕਰਦੇ, ਉਹਨੂੰ ਮੋਟੀਵੇਟ ਹੋ ਕੇ ਹੋਰ ਲੋਕੀ ਸੇਵਾ ਕਰਦੇ ਨੇ। ਬਹੁਤੇ ਲੋਕਾਂ ਨੂੰ ਗਿਲਾ ਕਿ ਇਹ ਫੋਟੋ ਸੈਸ਼ਨ ਹੁੰਦਾ ਹੈ ਜਾਂ ਕੋਈ ਵੀਡੀਓ ਲੋਕੀ ਪਾਉਂਦੇ ਨੇ। ਨਹੀਂ, ਜੇ ਅਸੀਂ ਕਰਾਂਗੇ ਤਾਂ ਲੋਕੀ ਸਾਨੂੰ ਦੇਖ ਕੇ ਆਉਣਗੇ। ਅਸੀਂ ਤੇ ਸਿਰਫ ਇੱਕ ਦਹੀਂ ਦਾ ਕੰਮ ਕਰਦੇ ਹਾਂ, ਆ ਜਾਗ ਲਾਉਣਾ ਨਾ, ਦੁੱਧ ਨੂੰ ਜਾਗ ਲਾਉਣਾ, ਅਸੀਂ ਤੇ ਦਹੀਂ ਦਾ ਕੰਮ ਕਰਦੇ ਹਾਂ ਕਿ ਲੋਕਾਂ ਤੱਕ ਸਾਡੀ ਗੱਲ ਉਪੜੇ ਔਰ ਹੋਰ ਸਾਨੂੰ ਦੇਖ ਕੇ ਹੋਰ ਐਨ ਜੀ ਓ ਦੇਖੋ ਕਿੱਦਾਂ ਤਿਆਰ ਹੋ ਗਈਆਂ ਨੇ, ਕਿੱਦਾਂ ਸਾਰਿਆਂ ਨੂੰ ਬਾਹਰਲੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਤਿਆਰ ਹੋ ਗਏ ਨੇ। ਇਸ ਕਰਕੇ ਸਾਰੇ ਹੀ ਗਾਇਕ ਭਰਾਵਾਂ ਨੂੰ ਹੋਰ ਬੇਨਤੀ ਹੈ ਕਿ ਆਓ ਜੁੜੋ ਆਪਾਂ ਜੋ ਇਕੱਠੇ ਹੋ ਕੇ, ਤਾਂ ਕਿ ਇਹ ਰਾਸ਼ਨ ਜਿਹੜਾ ਇਹ ਖਰਾਬ ਨਾ ਹੋਵੇ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ, ਮਹੀਨੇ ਬਾਅਦ, ਤਾਂ ਜੋ ਆਪਾਂ ਮਨੁੱਖਤਾ ਦੀ ਸੇਵਾ ਕਰਦੇ ਰਹੀਏ ਇੱਕੋ ਪਲੇਟਫਾਰਮ ਥੱਲੇ ਆ ਕੇ।
ਬਿਲਕੁਲ ਜੀ, ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਜਿੱਥੇ ਕਲਾਕਾਰਾਂ ਨੂੰ ਹਮੇਸ਼ਾ ਹੀ ਟਰੋਲ ਕੀਤਾ ਜਾਂਦਾ ਸੀ ਕਿ ਇਸ ਤਰ੍ਹਾਂ ਦੇ ਗਾਣੇ ਗਾਉਂਦੇ ਨੇ ਜਾਂ ਇਸ ਤਰ੍ਹਾਂ ਦੇ ਪਹਿਰਾਵੇ ਪਾਉਂਦੇ ਨੇ, ਪਰ ਅੱਜ ਉਹੀ ਕਲਾਕਾਰ ਨੇ ਜਿਹੜੇ ਕਿ ਪਾਣੀਆਂ ਦੇ ਵਿੱਚ ਵੜ ਕੇ ਲੋਕਾਂ ਦੀ ਮਦਦ ਕਰ ਰਹੇ ਨੇ।
ਦੇਖੋ ਜੀ, ਉਹ ਬਹੁਤ ਸਾਰੇ ਨਾ, ਪਰ ਦੇਖਣਾ ਨਹੀਂ ਚਾਹੀਦਾ। ਹੁਣ ਇਹ ਜਥੇਦਾਰ ਸਾਹਿਬ ਦੱਸ ਕੇ ਗਏ ਕਿ ਜੇ ਜਿਹੜਾ ਕੰਮ ਕਰਦਾ ਉਂਗਲਾਂ ਵੀ ਉਹਦੇ ਵੱਲ ਹੀ ਉੱਠਦੀਆਂ ਨੇ, ਜਿਹੜੇ ਵਿਹਲੜ ਘਰ 'ਚ ਬੈਠੇ ਉਹਨਾਂ ਨੂੰ ਕੌਣ ਜਾਣਦਾ। ਬੜੇ ਲੋਕ ਨਾ ਸਟੇਜਾਂ 'ਤੇ ਕਹਿੰਦੇ ਵੀ ਇਹ ਨਾ ਇਹ ਗਾਇਕ ਜਿਹੜੇ ਆ ਇਹ ਨਚਾਰ ਹੈ, ਕੰਜਰ ਆ, ਹੈਂ। ਤੇ ਉਹੀ ਸਾਡੇ ਬੰਦਿਆਂ ਨੇ ਦਸ ਦਸ ਪੰਦਰਾਂ ਪੰਦਰਾਂ ਦਿਨ ਅਡੋਪਟ ਕੀਤੇ ਨੇ, ਪੰਜ ਪੰਜ ਕਰੋੜ ਰੁਪਈਆ ਦੇ ਰਹੇ ਨੇ। ਇਹ ਕੋਈ ਇੰਜੋ ਕੋਈ ਐਨ ਜੀ ਓ ਨਹੀਂ ਗੀ, ਕੋਈ ਐਸੋਸੀਏਸ਼ਨ ਨਹੀਂ ਗੀ, ਕੋਈ ਕਲੱਬ ਨਹੀਂ ਗੀ, ਆਪਣੀ ਜੇਬ 'ਚੋਂ ਖਰਚਦੇ ਨੇ। ਪਰ ਸਾਰਿਆਂ ਨੂੰ ਕੰਮ ਕਰਨ ਦਿਓ, ਲੱਤਾਂ ਨਾ ਖਿੱਚੋ।
ਸੋ ਹੁਣ ਅੱਗੇ ਜਿਹੜੀ ਰਾਹਤ ਦੀ ਲੋੜ ਹੈ ਔਰ ਜਿਹੜੇ ਅੱਜ ਵਿਚਾਰ ਵਟਾਂਦਰੇ ਹੋਏ ਨੇ, ਕਿਵੇਂ ਉਪਰਾਲਾ ਵੇਖਦੇ ਹੋ ਜਥੇਦਾਰ ਜੀ ਦਾ, ਕਿਉਂਕਿ ਇੱਕ ਅੱਸੀ ਤੋਂ ਵੱਧ ਜਿਹੜੀ ਸੰਸਥਾਵਾਂ ਦੇ ਨੁਮਾਇੰਦੇ ਨੇ ਅੱਜ ਪਹੁੰਚੇ ਸੀ ਇੱਥੇ?
ਅੱਜ ਨਹੀਂ, ਕਾਫੀ ਸੀ, ਪੂਰਾ ਪੰਜਾਬ ਸੀ ਜੀ, ਪੂਰਾ ਹਰਿਆਣਾ, ਹਿਮਾਚਲ, ਬਾਹਰੋਂ ਆਏ ਵੀ। ਤੇ ਮੇਰਾ ਕੰਮ ਹੈ ਰੌਲਾ ਪਾਉਣਾ। ਦੇਖੋ, ਚਾਹੇ ਮੈਂ ਗਰੀਬ ਆ, ਪਰ ਮੇਰਾ ਕੰਮ ਹੈ ਰੌਲਾ ਪਾਉਣਾ। ਮੇਰੇ ਕੋਲ ਟਾਈਮ ਵੀ ਹੈਗਾ, ਮੈਂ ਰੌਲਾ ਪਾਉਣ ਜੋਗਾ ਵੀ ਹੈਗਾ ਆ। ਅੱਗੇ ਵਾਸਤੇ ਜੋ ਵੀ ਜਥੇਦਾਰ ਸਾਹਿਬ ਜੀ ਨੇ ਜਿਹੜਾ ਵੈਬਸਾਈਟ ਲਾਂਚ ਕੀਤੀ ਹੈ, ਉਹਦੀਆਂ ਜੋ ਜੋ ਹਦਾਇਤਾਂ ਆਉਣਗੀਆਂ ਉਹਦੇ ਮੁਤਾਬਕ, ਤਾਂ ਕਿ ਇੱਕ ਪਲੇਟਫਾਰਮ ਕੰਮ ਕਰਨ ਦਾ ਤਰੀਕਾ ਤੇ ਮਿਲੇ ਸਾਨੂੰ। ਅੱਜ ਅਸੀਂ ਇੱਥੇ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਸਿੱਖਣ ਹੀ ਆਏ।
ਬਿਲਕੁਲ, ਸੋ ਧੰਨਵਾਦ। ਸੋ ਉੱਘੇ ਗਾਇਕ Dalwinder Dialpuri, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਚਰਚਾ ਲਈ ਇੱਥੇ ਪਹੁੰਚੇ ਸਨ, ਸੋ ਉਹਨਾਂ ਵੱਲੋਂ ਜਥੇਦਾਰ ਜੀ ਦਾ ਧੰਨਵਾਦ ਵੀ ਕੀਤਾ ਗਿਆ, ਕਿਉਂਕਿ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠੇ ਕੀਤਾ, ਜਿੱਥੇ ਕਿ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਇੱਥੇ ਨੁਮਾਇੰਦੇ ਪਹੁੰਚੇ ਸਨ।
ਔਰ ਭਾਜੀ ਅਸੀਂ ਇੱਕ ਦੂਜੇ ਨੂੰ ਮਿਲੇ ਵੀ ਅੱਜ, ਕਿ ਉਹ ਉੱਧਰਲੀ ਐਨਜੀਓ ਤੋਂ ਮਿਲੇ ਆ, ਮੋਗੇ ਵਾਲੀਆਂ, ਫਿਰੋਜ਼ਪੁਰ, ਫਾਜ਼ਿਲਕਾ।
ਸੋ ਕੀ ਬਾਤ ਬਿਲਕੁਲ ਪਤਾ ਲੱਗਦਾ,
ਔਰ ਉਹ ਵੱਡੀ ਗੱਲ ਹੈ ਕਿ ਇਹ ਬਹੁਤ ਸਾਰੇ ਲੋਕਾਂ ਤੋਂ ਅਵੇਅਰਨੈਸ ਵੀ ਹੋਏ ਆ ਕਿ ਜਿਹੜੇ ਉਹ ਕਹਿੰਦੇ ਸਾਨੂੰ ਇੱਕ ਬੰਦਾ ਦੇ ਦਿਓ ਜੀ, ਅਸੀਂ ਹੜ੍ਹਾਂ 'ਚ ਜਾਣਾ, ਉਹ ਦਵਾਈਆਂ ਕੁਛ ਵੀ ਨਹੀਂ ਬਣਦੇ।
ਸਿੱਖਣ ਨੂੰ ਮਿਲਿਆ।
ਉਹੀ ਬੰਦੇ ਸਾਨੂੰ ਰਮਦਾਸ ਲਈ ਫਿਰਦੇ, ਉਹੀ ਅਜਨਾਲੇ ਲਈ ਫਿਰਦੇ ਆ, ਉਹੀ ਬੰਦੇ ਸਾਨੂੰ ਆ ਗਏ ਜਿਹੜੇ ਬਾਮੂਵਾਲ, ਦਮੂਵਾਲ, ਦੂਜਾ ਬਾਊਪੁਰ, ਅਬੋਹਰ, ਫਾਜ਼ਿਲਕਾ ਲਈ ਜਾਂਦੇ। ਉਹ ਉਹ ਆ ਫੋਟੋ ਉਹਨਾਂ ਤੋਂ ਮੈਂ ਦੋਸਤੋ ਇਗਨੋਰ ਰਿਓ ਕਿ ਜਿਹੜੇ ਤੁਹਾਨੂੰ ਕਹਿਣਗੇ ਅਸੀਂ ਕਰਨਾ ਕੁਛ ਨਹੀਂ ਤੇ ਦੋ ਬ੍ਰੈਡ ਲੈ ਕੇ ਫੋਟੋ ਖਿਚਾ ਕੇ ਤਾਂ ਉਹ ਜਾਂਦੇ ਨੇ। ਇਹ ਜ਼ਿਆਦਾ ਉੱਥੇ ਹੁੰਦਾ ਜਿੱਥੇ ਹੈਲੀਪੈਡ ਬਣੇ ਹੋਏ ਨੇ, ਜਿੱਥੇ ਰੋਡ ਬਣੇ ਹੋਏ ਨੇ। ਕਿਸ਼ਤੀਆਂ ਲੈ ਕੇ ਵਿੱਚ ਦੇ ਜਾ ਕੇ ਦੇਖੋ ਲੋਕਾਂ ਦਾ ਕੀ ਬਣਿਆ ਹੋਇਆ।
ਬਿਲਕੁਲ ਜੀ। ਸੋ ਵਧੀਆ ਵਿਚਾਰ ਵਟਾਂਦਰਾ ਇਹਨਾਂ ਦੇ ਵੱਲੋਂ ਕੀਤਾ ਗਿਆ ਔਰ ਜਥੇਦਾਰ ਜੀ ਧੰਨਵਾਦ ਵੀ ਕੀਤਾ ਗਿਆ। ਅੱਗੇ ਵਾਸਤੇ ਵੀ ਇਸ ਤਰ੍ਹਾਂ ਦੇ ਇਕੱਠ ਹੋਣੇ ਚਾਹੀਦੇ ਨੇ, ਚਰਚਾਵਾਂ ਹੋਣੀ ਚਾਹੀਦੀਆਂ, ਤਾਂ ਜੋ ਜਿਹੜੀਆਂ ਐਸੋਸੀਏਸ਼ਨਾਂ ਨੇ, ਸੰਸਥਾਵਾਂ ਨੇ, ਆਪਸ ਦੇ ਵਿੱਚ ਵੀ ਮਿਲ ਕੇ ਵਿਚਾਰ ਵਟਾਂਦਰਾ ਕਰਨ ਔਰ ਅੱਗੇ ਵਾਸਤੇ ਜੇ ਕੋਈ ਇਸ ਤਰ੍ਹਾਂ ਦੇ ਕੋਈ ਮੁਸ਼ਕਲਾਂ ਦਾ ਸਮਾਂ ਆਉਂਦਾ ਤਾਂ ਇਕਜੁੱਟ ਹੋ ਕੇ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।